ਭਾਵੇਂ ਕਿ ਵੱਖਰੇ ਵੱਖਰੇ ਮੂਹਰੇ ਜਾਂ ਲਗਾਏ ਹੋਏ ਨੇ। ਗੱਲਬਾਤ ਕਰਾਂਗੇ। ਐਮਐਲਏ ਸਾਹਿਬ, ਕਿੰਨੇ ਪਿੰਡਾਂ ਦਾ ਜਿਹੜਾ ਹੁਣ ਤੱਕ ਤੁਸੀਂ ਦੌਰਾ ਕਰਕੇ ਆਏ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਆ ਲੋਕਾਂ ਦੇ ਵਿੱਚ, ਰੁਝਾਨ ਹੈ ਵੋਟਾਂ ਪੈਣ ਦਾ ਜਾਂ ਨਹੀਂ?
ਦੇਖੋ, ਤਕਰੀਬਨ ਮੈਂ ਪਿਛਲੇ ਇੱਕ ਦੋ ਘੰਟਿਆਂ ਦੇ ਵਿੱਚ ਜਦੋਂ ਦੀ ਇਲੈਕਸ਼ਨ ਸ਼ੁਰੂ ਹੋਈ ਹੈ ਜੀ, ਹੁਣ ਹੋ ਗਏ ਨੇ ਗਿਆਰਾਂ ਵੱਜ ਚੱਲੇ ਆ ਜੀ, ਤਕਰੀਬਨ ਅੱਠ ਦਸ ਪਿੰਡਾਂ ਦੇ ਵਿੱਚ ਮੈਂ ਹੋ ਆਇਆ, ਅੱਗੇ ਵੀ ਜਾਣਾ ਹੁਣ, ਪਰ ਕੁਝ ਸਮਾਗਮ ਵੀ ਨੇ ਕੁਝ ਪਰਿਵਾਰਾਂ ਦੇ, ਕੋਈ ਅਖੰਡ ਪਾਠ ਸਾਹਿਬ ਦੇ। ਤੇ ਸਭ ਤੋਂ ਪਹਿਲਾਂ ਤਾਂ ਜਿਹੜੀ ਅਕਾਲੀ ਕਾਂਗਰਸ ਸਟੇਟਮੈਂਟਾਂ ਕਿ ਜੀ ਬੂਥ ਕੈਪਚਰ ਕਰਨਗੇ, ਇਹ ਲੁੱਟ ਲੈਣਗੇ ਜੀ, ਵੋਟਾਂ ਜਾਲੀ ਪਾਉਣਗੇ, ਉਹਨਾਂ ਦੇ ਉਹਨਾਂ ਦੇ ਇਸ ਸਾਰੀਆਂ ਗੱਲਾਂ ਦਾ ਜਵਾਬ ਇੱਥੇ ਪਿਆ ਜੀ। ਉਹ ਕਾਂਗਰਸ ਦਾ ਬੂਥ ਹੈ, ਉਹ ਅਕਾਲੀ ਦਲ ਦਾ ਤੇ ਆਮ ਆਦਮੀ ਪਾਰਟੀ ਦਾ, ਤਿੰਨੇ ਬੂਥ ਇਕੱਠੇ ਲੱਗੇ ਨੇ। ਲੋਕਾਂ 'ਚ ਕੋਈ ਖਿੱਚੋਤਾਣ ਨਹੀਂ, ਜਿਹਨੇ ਵੋਟ ਪਾਉਣੀ ਆਪਣੀ ਮਰਜ਼ੀ ਨਾਲ ਪਾਊਗਾ ਜੀ। ਇਹ ਸਿਰਫ ਇੱਕ ਮਾਹੌਲ ਬਣਾਉਂਦੇ ਆ ਜੀ ਕਾਂਗਰਸੀ। ਰਾਜਾ ਵੜਿੰਗ ਸਵੇਰ ਦਾ ਚੀਕਾਂ ਮਾਰੀ ਜਾਂਦਾ ਟੀਵੀ ਤੇ ਬੈਠਾ ਜੀ ਵੀ ਐਂ ਕਰ ਲੈਣਗੇ, ਮੇਰਾ ਫੋਨ ਆਉਣਾ ਜੀ, ਮੈਂ ਤਿਆਰ ਬੈਠਾ ਜੀ, ਮੈਨੂੰ ਦੱਸ ਦਿਓ ਮੈਂ ਉਦੋਂ ਹੀ ਆ ਜਾਊਂਗਾ। ਘਰੇ ਬੈਠਾ ਜੀ, ਘਰੇ ਕਦੇ ਨਿਕਲਿਆ ਹੈ ਨਹੀਂ ਜੀ, ਗੱਲਾਂ ਕਰੀ ਜਾਂਦਾ ਜੀ।
ਰਾਤ ਤੁਸੀਂ ਸਾਰੇ ਜਾਗੇ ਹੋ, ਰਾਤ ਤੁਸੀਂ ਸਾਰੇ ਸੁੱਤੇ ਨਹੀਂ।
ਹਾਂਜੀ ਹਾਂਜੀ, ਇਹ ਨਹੀਂ ਮੈਂ ਤਾਂ ਮੈਂ ਤਾਂ ਜਾਗਿਆ ਜੀ, ਮੈਂ ਤਾਂ ਜਾਗਿਆ, ਮੈਂ ਤਾਂ ਮੇਰਾ ਤਾਂ ਫੋਨ ਔਨ ਹੀ ਹੈ ਜੀ, ਮੈਂ ਇਸ ਤਾਂ ਸੇਵਾ 'ਚ ਹਾਜ਼ਰ ਹੀ ਹਾਂ ਜੀ। ਇਹ ਰਾਜਾ ਵੜਿੰਗ ਉਹੀ ਹੈ ਜਿਹੜਾ ਕਹਿੰਦਾ ਸੀ ਕਿ ਕਾਲਾ ਜਾਂ ਗਰੀਬ ਜਾਂ ਉਹਨੂੰ ਜੀ ਗ੍ਰਹਿ ਮੰਤਰੀ ਬਣਾਤਾ ਬੂਟਾ ਸਿੰਘ ਜੀ ਬਾਰੇ, ਇਹ ਉਹੀ ਹੈ ਜੀ। ਸੰਗਤ ਯਾਦ ਰੱਖਿਓ ਜਰਾ, ਠੀਕ ਹੈ ਜੀ। ਤੇ ਇਹਨਾਂ ਤੋਂ ਕਰੋ ਪਰਹੇਜ਼, ਆਪਣੀ ਭਾਈਚਾਰਕ ਸਾਂਝ ਬਣਾ ਕੇ ਰੱਖੋ। ਸੰਗਤ ਨੇ ਫੈਸਲਾ ਕਰਨਾ, ਲੋਕਤੰਤਰ 'ਚ ਲੋਕ ਵੱਡੇ ਹੁੰਦੇ ਆ, ਲੋਕਾਂ ਨੂੰ ਫੈਸਲਾ ਕਰਨ ਦਿਓ। ਮੈਂ ਇੱਕ ਤੁਹਾਡੇ ਚੈਨਲ ਜ਼ਰੀਏ ਉਹਨਾਂ ਨੂੰ ਪੁੱਛਣਾ ਚਾਹੁੰਦਾ, ਕਾਂਗਰਸੀ ਅਕਾਲੀਓ, ਤੁਹਾਡੇ ਘਰ ਦਾ ਬਿੱਲ ਆਮ ਆਦਮੀ ਪਾਰਟੀ ਭਰਦੀ ਆ, ਫੇਰ ਭੰਡੀ ਜਾਂਦੇ ਹੋ ਆਮ ਆਦਮੀ ਪਾਰਟੀ ਨੂੰ, ਠੀਕ ਹੈ ਨਾ? ਐ ਨਾ ਕਰੋ, ਐ ਨਾ ਕਰੋ। ਤੁਹਾਡਾ ਇਲਾਜ ਵੀ ਫ੍ਰੀ ਕਰ ਰਹੀ ਆ, ਤੁਹਾਡੇ ਬੱਚਿਆਂ ਨੂੰ ਵੀ ਫ੍ਰੀ ਪੜ੍ਹਾ ਰਹੀ ਆ, ਫੇਰ ਤੁਸੀਂ ਗਾਲਾਂ ਕੱਢੀ ਜਾਂਦੇ ਹੋ। ਹੱਦ ਆ ਯਾਰ, ਕਮਾਲ ਹੋ ਗਈ। ਐ ਨਾ ਕਰੋ ਕਾਂਗਰਸੀ ਅਕਾਲੀਓ, ਹੈਂ, ਐ ਨਾ ਕਰੋ, ਰੱਬ ਰੱਬ ਤੋਂ ਡਰਿਆ ਕਰੋ।
ਦੋਨੋਂ ਪਾਰਟੀਆਂ ਤੁਸੀਂ ਬਿੱਲ ਭਰ, ਤੁਸੀਂ ਆਪ ਦਾ ਵੀ ਤਾਂ ਭਰ ਰਹੇ ਹੋ ਨਾ, ਦੋਨਾਂ ਦਾ ਨਹੀਂ ਨਾ ਭਰ ਰਹੇ, ਆਪ ਦਾ ਬਿੱਲ ਤੁਸੀਂ ਆਪ ਹੀ ਭਰ ਰਹੇ ਹੋ, ਤੁਹਾਨੂੰ ਬਿੱਲ ਆਉਂਦਾ
ਨਹੀਂ ਨਹੀਂ, ਉਹ ਸਾਰਾ ਸਾਰੀ ਪੰਜਾਬ ਦੀ ਸੰਗਤ, ਦੇਖੋ ਇਹ ਤਾਂ ਸਾਰੀ ਪੰਜਾਬ ਦੀ ਸੰਗਤ ਵਾਸਤੇ ਹੈ, ਇਹ ਤਾਂ ਇਹ ਤੇ ਸਾਰੀ ਪੰਜਾਬ ਦੀ ਸੰਗਤ ਲਈ।
ਨਹੀਂ, ਇਹਨਾਂ ਨੂੰ ਤਾਂ ਬਿੱਲ ਆਉਂਦਾ ਮਿਲ ਸਾਨੂੰ ਲੱਖ ਡੇਢ ਲੱਖ ਰੁਪਈਆ।
ਨਹੀਂ, ਮੇਰਾ ਤਾਂ ਬਿੱਲ ਆਉਂਦਾ ਜੀ ਕਿਉਂਕਿ ਲਾਂਝੇ, ਹਾਂ ਨਹੀਂ ਮੈਂ ਤਾਂ ਆਪ ਦਾ ਬਿੱਲ ਭਰਦਾ, ਮੈਂ ਪੂਰੀ ਸੰਗਤ ਦੀ ਗੱਲ ਕਰਦਾ ਜਿਹਦਾ ਸਾਰਿਆਂ ਲਈ ਸਾਂਝਾ ਹੈ ਜੀ। ਜਿੰਨੀਆਂ ਵੀ ਸਕੀਮਾਂ ਨੇ ਪੰਜਾਬ ਸਰਕਾਰ ਦੀਆਂ, ਭਗਵੰਤ ਮਾਨ ਸਰਕਾਰ ਦੀਆਂ, ਸਭ ਲਈ ਸਾਂਝੀਆਂ ਨੇ। ਚਾਹੇ ਛੇ ਸੌ ਯੂਨਿਟ ਬਿਜਲੀ ਆ, ਸਭ ਨੂੰ ਫ੍ਰੀ ਹੈ ਜੀ। ਖੇਤਾਂ 'ਚ ਬਿਜਲੀ ਆ, ਬਿਲਕੁਲ ਫ੍ਰੀ ਹੈ ਜੀ। ਘਰਾਂ ਦੇ ਵਿੱਚ ਕਿਸਾਨਾਂ ਦੀ ਬਿਜਲੀ ਬਿਲਕੁਲ ਫ੍ਰੀ ਹੈ ਜੀ। ਦਸ ਲੱਖ ਰੁਪਏ ਦਾ ਇਲਾਜ ਹੈ, ਬਿਲਕੁਲ ਫ੍ਰੀ ਹੈ। ਨੌਕਰੀਆਂ ਸਾਰਿਆਂ ਨੂੰ ਮਿਲ ਰਹੀਆਂ ਨੇ ਜੀ। ਪੱਖਪਾਤ ਤਾਂ ਕਿਤੇ ਵੀ ਨਹੀਂ। ਇਹ ਸਿਰਫ ਆਪਣਾ ਧੜਾ ਕਾਇਮ ਰੱਖਣ ਦੇ ਮਾਰੇ ਨਾ ਇਹ ਪਿੱਟ ਸਿਆਪਾ ਜਿਹਾ ਕਰਦੇ ਆ। ਦੇਖਿਆ ਤੁਸੀਂ ਨਾਭੇ 'ਚ ਕਿੰਨਾ ਰੌਲਾ ਪਾਇਆ ਸੀ ਲਾਲਕਾ ਸਾਹਿਬ ਨੇ, ਇਹ ਸਾਡਾ ਐਂ ਕਰ ਦੇਣਗੇ, ਸਾਡੇ ਪੇਪਰ ਫਾੜ ਦੇਣਗੇ। ਇਹ ਸੱਚਾਈ ਹੈ, ਲਾਲਕਾ ਸਾਹਿਬ ਆਪ ਕਰੇ ਵੀ ਸਾਡੇ ਤੇਈ ਕੈਂਡੀਡੇਟ ਇਲੈਕਸ਼ਨ ਲੜ ਰਹੇ, ਜਾਣੀ ਕਿ
ਇਹਨੂੰ ਬੁਖਾਰ ਚੜਿਆ ਰਾਤ ਦਾ, ਪਤਾ ਪੁਤਾ ਲੈ ਆਇਓ।
ਨਹੀਂ। ਚਲੋ ਮਹਾਰਾਜ ਕਿਰਪਾ ਕਰੇ ਉਹਨਾਂ ਨੂੰ, ਉਹਨਾਂ ਨੂੰ ਤੰਦਰੁਸਤ ਕਰੇ ਜਲਦੀ, ਕਿਉਂਕਿ ਟਿਕਟ ਟੁਕਟ ਤਾਂ ਮਿਲਣੇ ਨਹੀਂ ਵਿਚਾਰਿਆਂ ਨੂੰ, ਭੱਜ ਨਾਠੀ ਕਰਦੇ ਰਹਿੰਦੇ ਆ।
ਤੁਹਾਨੂੰ ਕਿਤੇ ਮਿਲੇ ਨਾ, ਕਿਤੇ ਮਿਲੇ ਮਿਲੇ ਨਾ ਰਸਤੇ 'ਚ ਕਿਤੇ ਨਾ ਕਿਤੇ?
ਨਹੀਂ, ਭਰਾ ਨੇ ਮੇਰੇ, ਵੱਡੇ ਭਰਾ ਨੇ ਜੀ, ਮੈਂ ਤਾਂ ਬੜਾ ਸਤਿਕਾਰ ਕਰਦਾ ਉਹਨਾਂ ਦਾ। ਤੇ ਚਲੋ ਮੈਂ ਬੇਨਤੀ ਕਰਦਾ ਸੰਗਤ ਨੂੰ ਕਿ ਘਰਾਂ ਚੋਂ ਨਿਕਲੋ, ਠੰਡ ਦਾ ਟਾਈਮ ਆ, ਔਰ ਵੋਟ ਪਾਓ, ਆਪਣੇ ਮਨਪਸੰਦ ਉਮੀਦਵਾਰ ਨੂੰ ਵੋਟ ਪਾਓ। ਔਰ ਮਨਪਸੰਦ ਉਮੀਦਵਾਰ ਜਿਹੜਾ ਨਾ ਜੀ, ਉਹ ਆਮ ਆਦਮੀ ਪਾਰਟੀ ਤੋਂ ਬੈਸਟ ਕੋਈ ਨਹੀਂ। ਔਰ ਇੱਕ ਗੱਲ ਹੋਰ ਹੈ ਜੀ, ਪਿਛਲੇ ਛੇ ਸੱਤ ਸਾਲਾਂ ਤੋਂ ਬਲਾਕ ਸੰਮਤੀ 'ਚ ਕੌਣ ਸੀ? ਕਾਂਗਰਸ। ਜ਼ਿਲ੍ਹਾ ਪ੍ਰੀਸ਼ਦ ਕੌਣ ਸੀ? ਕਾਂਗਰਸ। ਪੂਰੇ ਪੰਜਾਬ 'ਚ ਜਿਨ੍ਹਾਂ ਨੇ ਛੇ ਸੱਤ ਸਾਲਾਂ 'ਚ ਕੱਖ ਨਹੀਂ ਕੀਤਾ, ਤੇ ਹੁਣ ਕੀ ਕਰਨਗੇ? ਉਹੀ ਕੈਂਡੀਡੇਟ ਦੁਬਾਰਾ ਫਿਰ ਇਲੈਕਸ਼ਨ ਲੜ ਰਹੇ ਆ ਜੀ। ਇਹਨਾਂ 'ਚ ਕੱਢਣ ਪਾਉਣ ਨੂੰ ਕੀ ਹੈ ਜੀ? ਕੁਛ ਵੀ ਨਹੀਂ ਜੀ।